ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਖਨੌਰੀ ਬਾਰਡਰ।
हाँ जी, कौन सा गांव है अपना जी?
हिसार जिला, पेटवाड़ गांव है।
पेटवाड़ जी?
हाँ।
अच्छा जी, कितने के लोग आए हैं?
लोग तो घणे आए थे।
अच्छा जी।
फिर के करां, आड़ै पड़े सां।
हाँ जी।
ये सरदार जी आड़ा आड़ा रास्ता दिवा दिया करके।
अच्छा जी।
फिर सारा हरियाणा उठ लेगा, आगे ट्रैक्टर पीढ़ी पीढ़ी खड़े हैं।
ਠੀਕ ਹੈ, ਠੀਕ ਹੈ ਜੀ। ਇਹ ਕਹਿੰਦੇ ਅਸੀਂ ਤਾਂ ਟਰੈਕਟਰ ਤਿਆਰ ਕਰੀ ਖੜਾ ਰੱਖੇ ਨੇ, ਰਸਤਾ ਨਹੀਂ ਦੇ ਰਹੇ, ਰਸਤਾ ਖੁਲਵਾ ਦਿਓ, ਸਾਰਾ ਹਰਿਆਣਾ ਉੱਠ ਕੇ ਇੱਥੇ ਆ ਜਾਏਗਾ। ਤੇ ਹੋਰ ਜੀ, ਫਿਰ ਚੱਲ ਰਿਹਾ ਹੁੱਕਾ?
हुक्का तो चलेगा।
ਹਾਂਜੀ। चलता रहेगा ये तो। ਹਾਂਜੀ, ਹਾਂਜੀ।
ਡੋਕਾ ਵੀ, ਡੰਡੇ ਵੀ, ਮੰਡੇ ਵੀ, ਸਾਰਾ ਸੌਦਾ ਚੱਲ ਰਿਹਾ ਬਈ।
ये है जो गवर्नमेंट है ना हरियाणा के, जो मतलब गांव में जाकर पुलिस रोकती है, भाई ट्रैक्टर लेकर मत जाओ, ट्रैक्टर नहीं आने नहीं देंदी, हरियाणा के लोगों ने नहीं आने देंदी।
अच्छा जी।
लुक लुक के आए हैं ट्रैक्टर भी जितने आए हैं।
हाँ जी।
बारिश बेरी कहीं कहीं लंघ के आए हैं ट्रैक्टर, ट्रैक्टर आने नहीं देंदे।
अच्छा जी।
पुलिस गवर्नमेंट आने नहीं देंदी इधर।
अच्छा जी।
हाँ, हरियाणा के मतलब बंधन बना रखे हैं पूरे हरियाणा के लोग, मतलब तैयार खड़े हैं लोग।
हाँ जी, हाँ जी।
हाँ, कुछ मतलब लुक के दिल्ली वहाँ साइड में जा भी रहे हैं, कुछ उरे 20 ट्रैक्टर उरे आ रहे हैं हरियाणा के।
हाँ जी, हाँ जी।
लुक के आए हैं, मतलब हरियाणा के तैयार हैं, बॉर्डर खुल जाओ, सब हरियाणा गैल खड़े हो जाएगा, गैल आएगा।
हाँ जी, ठीक है। बढ़िया बात है ਜੀ। ਦੇਖੋ ਜੀ, ਇਹਨੇ ਵੀਰ ਨੇ ਦੱਸਿਆ ਵੀ ਹਰਿਆਣੇ ਦੇ ਵਿੱਚ ਪੁਲਿਸ ਜਿਹੜੀ ਹੈ ਦਬਕਾ ਦੇ ਕੇ ਰੋਕ ਰਹੀ ਹੈ ਹਰਿਆਣੇ ਦੇ ਕਿਸਾਨਾਂ ਨੂੰ, ਆਉਣ ਨਹੀਂ ਦੇ ਰਹੀ। ਸਾਰੇ ਤਿਆਰ ਨੇ, ਟਰੈਕਟਰ ਟਰਾਲੀਆਂ ਤਿਆਰ ਕਰਕੇ ਖੜਾ ਰੱਖੀਆਂ ਨੇ, ਪਰ ਪੁਲਿਸ ਹੈ ਜਿਹੜੀ ਉਹ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ, ਆਉਣ ਨਹੀਂ ਦਿੰਦੀ। ਲੁੱਕ ਛਿਪ ਕੇ ਆਏ ਆ ਕਹਿੰਦੇ ਅਸੀਂ ਵੀ। ਤੇ 20 ਟਰੈਕਟਰ ਟਰਾਲੀਆਂ ਲੈ ਕੇ ਆਏ ਨੇ ਇਹ ਹਰਿਆਣੇ ਤੋਂ ਵੀਰ ਤੇ ਬਜ਼ੁਰਗ, ਤੇ ਕਹਿੰਦੇ ਵੀ ਜ਼ਬਰਦਸਤੀ ਸਾਨੂੰ ਰੋਕ ਰੱਖਿਆ, ਆਉਣ ਨਹੀਂ ਦਿੰਦੇ, ਚੋਰੀਓਂ ਛਪੋਰੀਓਂ ਆ ਰਹੇ ਆ ਜਿਹੜੇ ਆ ਰਹੇ ਆ। ਦੇਖੋ ਕਿੰਨਾ ਅਤਿਆਚਾਰ ਕਰ ਰਹੇ ਨੇ ਇਹ ਪ੍ਰਸ਼ਾਸਨ ਹੈ ਜਿਹੜਾ, ਤੇ ਪੰਜਾਬ ਦਾ ਵੀ ਨਾਲ ਲੱਗਿਆ ਹੋਇਆ, ਹਰਿਆਣੇ ਦਾ ਵੀ। ਅਤਿਆਚਾਰ ਕਿੰਨਾ ਕਰ ਰਹੇ ਨੇ, ਇੱਕ ਬੰਧਕ ਬਣਾ ਲਿਆ ਸਾਨੂੰ ਘਰਾਂ ਦੇ ਵਿੱਚ। ਇਹ ਜਿਹੜੇ ਆ ਗਏ ਲੁਕ ਛਿਪ ਕੇ ਆ ਗਏ, ਬਾਕੀ ਤਾਂ ਘਰਾਂ ਦੇ ਵਿੱਚ ਲਾ ਲਓ ਵੀ ਇੱਕ ਘਰਾਂ ਦੇ ਵਿੱਚ ਹੀ ਸਾਨੂੰ ਕੈਦ ਕਰਤੀ। ਸਾਨੂੰ ਆਜ਼ਾਦੀ ਰਹੀ ਹੀ ਨਹੀਂ ਕਿ ਅਸੀਂ ਇੱਥੇ ਸੰਘਰਸ਼ ਦੇ ਵਿੱਚ ਆ ਸਕੀਏ। ਇਹ ਵੀਰ ਨੇ ਹਰਿਆਣੇ ਦੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, कैसे हैं आप?
बढ़िया जी।
कैसा माहौल है यहाँ?
बढ़िया जी, जमा।
बढ़िया जी।
हाँ जी।
ਅੱਛਾ, ਕੀ ਵਿਚਾਰ ਨੇ ਆਪਣੇ, ਸੰਘਰਸ਼ ਜਾਓਗੇ ਦਿੱਲੀ ਤੱਕ?
हाँ, ਜਾਵਾਂਗੇ ਜੀ।
ਠੀਕ ਹੈ ਜੀ।
ਦੂਰ ਪਹੁੰਚਾਂਗੇ ਜੀ।
ਠੀਕ ਹੈ। ਇਹ ਜਿਵੇਂ ਹੁਣ ਕਹਿ ਰਹੇ ਨੇ, ਇਹ ਵੱਡੀਆਂ ਵੱਡੀਆਂ ਕੰਧਾਂ ਲਾ ਰੱਖੀਆਂ ਨੇ, ਕੀ ਇਹ ਬੰਨ੍ਹ ਟੁੱਟ ਪਾਵੇਗਾ?
टूट जाएंगे जी ये।
ਟੁੱਟ ਜਾਏਂਗੇ?
हाँ जी।
कल टूट जाएंगे।
ਹਾਂਜੀ, ਹਾਂਜੀ ਤਾਊ ਜੀ।
कल टूट जाएंगे तो।
ਠੀਕ ਹੋ ਜੀ? ਦਿਓ ਵਿਚਾਰ ਆਪਣਾ।
अपना विचार यह है भी दिल्ली कूच करांगे।
ਹਾਂਜੀ।
इबाल डट रहे हैं तो हमें डट रहे, समाई समाई हम इतने जोड़ के चलते हैं।
ਹਾਂਜੀ, ਹਾਂਜੀ, ਠੀਕ ਹੈ ਜੀ।
रोक मारे हम तो 20 एक ट्रैक्टर लिकड़न पाए, हमारे ट्रैक्टर भी गांव में रखे हैं।
ਅੱਛਾ ਜੀ, ਘੇਰ ਰੱਖੇ ਨੇ।
हाँ।
ਅੱਛਾ।
बहुत ज्यादा
जो ट्रैक्टर गम आए थे कल, उनके नाम ले ले, वो तार के फोटो फाटू वो गांव में पकड़ भी लिए।
ਹਾਂਜੀ। ਅੱਛਾ ਜੀ।
हाँ, फिर गांव की पंचायत छटाई भी लाई कर लाई।
ਅੱਛਾ ਜੀ, ਬਹੁਤ ਧੱਕਾ ਹੋ ਰਿਹਾ ਜੀ।
ਧੱਕਾ ਹੋ ਰਿਹਾ ਹੈ।
ਹਾਂਜੀ, ਤੇ ਇੱਥੇ ਖਾਣਾ ਬਾਣਾ ਠੀਕ ਹੈ ਜੀ?
दिल्ली कानी जा भी रहे हैं ट्रैक्टर।
दिल्ली जा भी रहे हैं।
दिल्ली कानी जा भी रहे हैं।
ਅੱਛਾ ਜੀ।
बहुत ज्यादा जा रहे हैं जी।
ਅੱਛਾ ਜੀ।
दिल्ली वाली तरफ का उस बॉर्डर पे जा भी रही है ट्रैक्टर।
ਦੇਖੋ, ਇਹ ਕਹਿ ਰਹੇ ਨੇ ਕਿ ਦਿੱਲੀ ਪਹੁੰਚ ਵੀ ਰਹੇ ਨੇ ਟਰੈਕਟਰ। ਦੇਖੋ, ਇੱਥੇ ਹਰ ਟਰਾਲੀ ਦੇ ਨਾਲ ਰਸੋਈ ਹੈ। ਦੇਖੋ, ਖਾਣਾ ਬਣਾ ਰਹੇ ਨੇ, ਆਪਣੇ ਹੀ ਬਣਾ ਕੇ ਖਾਣਾ ਵਧੀਆ ਬਣਾ ਕੇ ਖਾ ਰਹੇ ਨੇ। ਹਰ ਚੀਜ਼ ਦਾ ਪ੍ਰਬੰਧ ਹੈ ਇਹਨਾਂ ਕੋਲ, ਕੋਈ ਦਿੱਕਤ ਨਹੀਂ।
जिला कैथल से।
ਜ਼ਿਲ੍ਹਾ ਕੈਥਲ ਤੋਂ ਨੇ ਇਹ ਵੀਰ।
ये भाई, ये ताऊ जी हैं, जींद से भी हैं।
ਹਾਂਜੀ, ਜੀਂਦ ਤੋਂ ਵੀ ਹੈ, ਕੈਥਲ ਤੋਂ ਵੀ ਹੈ, ਅਲੱਗ-ਅਲੱਗ ਗਾਮਾਂ ਤੋਂ।
हाँ, सारे दिल्ली भी जा रहे हैं बहुत सारे।
ਹਾਂਜੀ, ਹਾਂ।
ਟੋਕਾ ਵੀ ਹੈ ਨਾਲ।
ਹਾਂਜੀ, ਹੋਕਾ ਵੀ ਨਾਲ ਹੈ ਇਹਨਾਂ ਦੇ, ਸਭ ਕੁਝ ਨਾਲ ਲੈ ਰਹੇ ਨੇ।
ਨਾਲ ਹੈ, ਟੋਕਾ ਵੀ ਨਾਲ ਹੈ, ਡੰਡੇ ਵੀ ਨਾਲ ਹੈ, ਮੰਡੇ ਵੀ ਨਾਲ ਹੈ ਵੀਰੇ।
ਹਾਂਜੀ, ਹਾਂਜੀ, ਠੀਕ ਹੈ ਜੀ। ਧੰਨਵਾਦ ਜੀ, ਰਾਮ ਰਾਮ ਜੀ।